Hello. Oh my God, Sweetu. Oh, beautiful Sardar. Love you baby. ਮੈਨੂੰ ਪਤਾ ਹੈ। ਓਹੋ, ਕਿਉਂ? ਵੈਸੇ ਤਾਂ ਮੇਰਾ ਨਾਮ ਲੈਂਦਾ ਰਹਿਣਾ, ਮੇਰਾ ਸਿਮਰਨ ਕਰਦਾ ਰਹਿਣਾ। ਹੈਲੋ ਸਵੀਟੂ ਸਰਦਾਰ ਜੀ, ਸਵੀਟੂ ਉਠੋ, ਮੈਂ ਆ ਗਈ, ਮੈਂ ਆ ਗਈ। Hello baby.
ਆ ਗਈ, ਆ ਗਈ ਓਏ, ਆ ਗਈ ਓਏ, ਓਏ ਆ ਗਈ, ਆ ਗਈ ਓਏ, ਆ ਗਈ, ਆ ਗਈ।
ਓਏ ਕੀ ਆ ਗਿਆ? ਮੇਰੀ ਸੋਟੀ, ਓ ਮੇਰਾ ਡੰਡਾ, ਓ ਮੇਰੀ ਜੁੱਤੀ। ਹਾਏ, ਕੀ
ਕੀ ਆ ਗਿਆ? ਕੀ ਆ ਗਿਆ? ਬੇ ਵੇ ਚੌਰਿਆ, ਆ ਉੱਤੇ ਦੇਖ ਲੈ ਕੀ ਆ ਗਿਆ, ਇਹ ਤਾਂ ਥੱਲੇ ਵੜ ਗਿਆ।
ਪਤਾ ਨਹੀਂ ਸਾਲਾ ਕੀ ਆ ਗਿਆ, ਇੱਕ ਤਾਂ ਡਰ ਲੱਗਦਾ, ਇੱਕ ਇਹ ਸਾਲੇ ਪਤਾ ਨਹੀਂ ਰਾਤ ਨੂੰ ਪਤਾ ਨਹੀਂ ਕੀ ਕਰਨ ਆ ਜਾਂਦੇ ਨੇ। ਭਾਈ।
ਕਿੱਧਰ ਭੱਗ ਗਈ ਯਾਰ? ਓ ਯਾਰ ਆਪਣੇ।
ਉਹ ਕੀ ਆ ਗਿਆ?
ਕੀ ਆ ਗਿਆ? ਓਏ ਵੇ ਬਾਪੂ, ਤੇਰੀਆਂ ਅੱਖਾਂ ਨੇ ਕਟੇਲੇ ਕੀ ਨੇ ਤੇਰੇ ਲੱਗੇ ਹੋਏ? ਆ ਐਨਕ ਲਾਈ ਫਿਰਦਾ ਜਦੋਂ ਤੈਨੂੰ ਦਿਸਣਾ ਹੀ ਹੈਗਾ ਕੁਛ। ਇਹਨੂੰ ਕਾਹ ਤੋਂ ਲਾਇਆ, ਕਾਹ ਤੋਂ ਲਾਇਆ? ਲਾ ਦੇ ਇਹਨੂੰ।
ਉਹ ਸੌਰੀ, ਮੈਂ ਤਾਂ ਡਰ ਗਿਆ ਜੀ ਭਾਈ। ਕੀ ਆ ਗਿਆ ਮੈਨੂੰ ਹੈ ਦੱਸ ਬੱਪੂ।
ਬਾਪੂ, ਮੈਨੂੰ ਕੀ ਪਤਾ ਕੀ ਆ ਗਿਆ। ਆ ਮੈਂ ਤਾਂ ਮੁੰਡੇ ਦੀ ਆਵਾਜ਼ ਸੁਣੀ ਸੀ, ਅਖੇ ਆ ਗਈ, ਆ ਗਈ, ਆ ਗਈ। ਹਾਏ ਬਾਪੂ, ਪਤਾ ਨਹੀਂ ਆਪਣੇ ਘਰ ਚ ਇਹੋ ਜਿਹਾ ਕੀ ਆ ਗਿਆ, ਜਾ ਕੇ ਵੇਖ ਲਈਏ। ਆ ਜਾ। ਹਾਏ ਮੇਰੇ ਪੁੱਤ ਨੂੰ ਪਤਾ ਨਹੀਂ। ਹਾਂ,
ਮੈਨੂੰ ਬਾਜ ਗੁਰੀ ਦੀ ਲੱਗੀ ਆ ਪੁੱਤ।
ਤੈਨੂੰ ਤਾਂ ਸਾਰਾ ਕੁਝ ਹੀ ਬੁਰਾ ਲੱਗਦਾ, ਤੈਨੂੰ ਚੰਗਾ ਕਦੋਂ ਲੱਗਿਆ ਕੁਛ? ਹਾਂ।
ਓਏ ਸੌਰੀ ਹੈ ਕਹਿਣਾ, ਓਏ ਗੁਰੀ ਦੀ ਆਵਾਜ਼ ਲੱਗੀ ਆ, ਗੁਰੀ ਦੀ ਆਵਾਜ਼। ਉਹ ਮੁੰਡਾ, ਛੋਟਾ ਮੁੰਡਾ ਹੈ।
ਅੱਛਾ, ਗੁਰੀ ਦੀ, ਠੀਕ ਹੈ।
ਤੂੰ ਕਿੱਥੇ ਸੁਣਦੀ ਆ?
ਠੀਕ ਹੈ, ਠੀਕ।
ਕਮਲੀ ਹੋਈ ਬੈਠੀ ਆ। ਚੱਲ ਮੇਰੀ ਗੱਲ
ਪਤਾ ਨਹੀਂ ਤੂੰ ਕੀ ਖਾਣਾ, ਹਰਦਾ ਨਹੀਂ ਬੋਲਣਾ, ਮੁੰਡਾ ਜਾ ਕੇ ਦੇਖ ਲੈ। ਓਏ ਹੋਏ, ਕੀ ਹੋ ਗਿਆ?
ਹੈਂ, ਲੈ ਲੈ ਗੱਲ ਸੁਣ ਭਾਈ।
ਬਾਪੂ।
ਮੈਂ ਦੇਖ ਲੈ।
ਬਾਪੂ, ਧਿਆਨ ਨਾਲ ਜਾਈ, ਕਿਤੇ ਹੋਰ ਕੁਝ ਹੋਰ ਹੋ ਜੇ।
ਮੈਨੂੰ ਤਾਂ ਭਾਈ ਚੀਕਦਾ ਲੱਗਦਾ, ਸੁੱਤਾ ਪਿਆ ਲੱਗਦਾ ਮੁੰਡਾ ਮੁੰਡਾ ਹੈ।
ਹਾਏ ਬਾਪੂ, ਬਾ ਬਾਜ ਕਿਹਦੀ ਆਈ ਆ?
ਹੈਂ?
ਮੁੰਡਾ ਤਾਂ ਸੁੱਤਾ ਪਿਆ।
ਇਹੀ ਤਾਂ ਭਾਈ ਚਰਚ ਹੈ, ਉਹ ਸੌਰੀ, ਇਹੀ ਤਾਂ ਚਰਚ ਹੈ। ਬਾਜਾ ਆਉਂਦੇ ਤਾਂ ਦੇਖਦਾ, ਮੁੰਡੇ ਨੂੰ ਦੇਖਦਾ ਹੈ, ਦੇਖਾ ਗੱਲ ਸੁਣ ਭਾਈ, ਇਹ ਤਾਂ ਸੁੱਤਾ ਪਿਆ ਹੈ।
ਫਿਰ ਬਾਪੂ, ਬਾਜ ਕਾਹਦੀ ਆਈ ਆ?
ਕੰਮ ਤਾਂ ਖਰਾਬ ਲੱਗਦਾ ਕੁੜੀਏ, ਬਾਹਰੇ ਆ ਮਾੜਾ ਜਿਹਾ।
ਕੀ ਹੋ ਗਿਆ?
ਆ ਜਾ ਆ ਜਾ ਆ ਜਾ ਆ ਜਾ, ਕੀ ਰੌਲਾ ਨਾ ਪਾ ਕੁੜੀਏ।
ਬਾਪੂ, ਮੇਰਾ ਤਾਂ ਮਨ ਜਿਹਾ ਡਰੀ ਜਾਂਦਾ ਬਾਲਾ ਹੀ, ਤਾਂ ਬਾਲਾ ਹੀ ਡਰ ਜਾ ਲੱਗੀ ਜਾਂਦਾ। ਇਹੇ ਜੀ ਬਾਜ ਤਾਂ ਮੈਂ ਕਦੇ ਸੁਣੀ ਨਹੀਂ ਮੁੰਡੇ ਦੀ, ਆ ਜਿਹੜੀ ਅੱਜ ਉਹਨੇ ਐ ਭੁੜਕ ਕੇ ਮਾਰੀ ਐ।
ਉਹ ਮੇਰੀ ਗੱਲ ਸੁਣ ਲੈ ਕੁੜੀਏ।
ਹਾਂ।
ਕੋਈ ਭੂਤ ਪਾਟ ਨਹੀਂ ਹੈਗਾ, ਓਏ ਬਰਡਾਉਂਦਾ ਬਰਡਾਉਂਦਾ। ਓਏ ਮੇਰੀ ਗੱਲ ਸੁਣ ਲੈ, ਜਿਹੜਾ ਤੇਰਾ ਵੱਡਾ ਹੈ ਉਹ ਵੀ ਕਲਸ਼ ਨਹੀਂ ਬਰਡਾਉਂਦਾ ਹੁੰਦਾ ਤੇ ਮੰਜੇ ਤੋੜ ਦਿੰਦਾ ਸੀ।
ਆਹ। ਓ ਲੈ ਬਾਪੂ, ਤੇਰੇ ਕਹੇ ਤੋਂ ਮੈਨੂੰ ਯਾਦ ਆ ਗਿਆ ਆ।
ਹਾਂ? ਹਾਂ।
ਬੇਬੇ ਮੈਨੂੰ ਦੱਸਦੀ ਹੁੰਦੀ ਸੀ, ਅਗੇ ਤੇਰਾ ਬੰਦਾ ਤਾਂ ਇੰਨਾ ਕਪੱਤਾ ਸੀ, ਇੰਨਾ ਕਪੱਤਾ ਸੀ, ਦੇਖ ਲੈ ਮਾੜੀ ਜੀ ਬਿੱਲੀ ਦੀ ਆਵਾਜ਼ ਸੁਣ ਲੈਂਦਾ ਥਾਂ ਮੂਤ ਦਿੰਦਾ ਸੀ। ਬੇਬੇ ਕਹਿੰਦੀ ਮੈਂ ਤਾਂ ਨਾ ਕਹਿੰਦੀ ਗਦੈਲੇ ਸੁਕਾਉਂਦੀ ਥੱਕ ਜਾਂਦੀ ਸੀ, ਕਹਿੰਦੀ ਇੱਕ ਭਿਉਂ ਦਿੰਦਾ ਸੀ, ਇੱਕ ਸੁਕਾ ਲੈਂਦੀ ਸੀ। ਆ ਬਾਪੂ ਜੀ, ਇੱਕ ਗੱਲ ਤਾਂ ਹੈਗੀ ਆ, ਮੇਰਾ ਦਿਓਰ ਇੰਨਾ ਕੁ ਤਾਂ ਸਿਆਣਾ ਹੈਗਾ, ਬਿਸਤਰਾ ਥੋੜੀ ਭਿਉਂਦਾ। ਚਲ ਕਦੇ ਨਾ ਕਦੇ ਭਾਈ ਬੰਦਾ ਕਹਿੰਦਾ ਡਰ ਤਾਂ ਜਾਂਦਾ ਹੀ ਹੈ।
ਉਹ ਗੱਲ ਤਾਂ ਤੇਰੀ ਭਾਈ ਠੀਕ ਹੈ।
ਹਾਂ।
ਚੱਲ ਕੁੜੀਏ, ਮੇਰੀ ਗੱਲ ਸੁਣ ਲੈ, ਆਪਾਂ ਕਾਹਨੂੰ ਟਾਈਮ ਖਰਾਬ ਕਰਦੇ ਆ? ਚੱਲ ਤੁਸੀਂ ਵੀ ਪੈ ਜਾਓ ਭਾਈ ਤੇ ਮੈਂ ਵੀ ਪੈਣਾ ਹੈ।
ਆਹੋ, ਜਾ ਪੈ ਜਾ ਬਾਪੂ।
ਸ਼ੌਰੀ ਨੂੰ ਕਹਿੰਦੇ ਆ ਵੀ ਇਹਦਾ ਕੋਈ ਸਾਖ ਸੂਖ ਕਰਾ ਦੇ ਹੈ, ਆਪ ਹੀ ਬਰੜਾਉਣੋਂ ਹਟ ਜੂਗਾ ਜੇ ਜ਼ਿੰਮੇਵਾਰੀਆਂ ਪੈ ਗਈਆਂ। ਉਹ ਵੱਡਾ ਵੀ ਐਂ ਬਰੜਾਉਣਾ ਹੁੰਦਾ ਸੀਗਾ ਹੈ, ਬਥੇਰੇ ਮੰਜੇ ਤੋੜਦਾ ਸੀਗਾ ਹੈ। ਹੁਣ ਸਾਖ ਕਰਾਵੇ ਹੈ, ਫੇਰ ਸਵਾਦ ਵਾਲੀ ਗੱਲ ਹੈ। ਕਿੱਥੇ ਦੁਖੀ ਕੀਤੇ ਇਹਨੇ ਕਲਚ ਨਹੀਂ।
ਉਹ ਕ- ਕੌਣ ਆਇਆ? ਇਹ- ਕ- ਕੌਣ ਮ- ਮੇਰੇ ਉਹਦੇ ਇੱਥੇ ਕੌਣ ਆਇਆ?
ਮੈਂ ਨਾ ਮਾਰ ਕੇ ਠੇਡਾ ਤੇਰਾ ਕਸਾੜ ਭੰਨ ਦੂੰ ਚੌਰਿਆ। ਆ ਜਦੋਂ ਤਾਂ ਉੱਥੇ ਰੌਲਾ ਪੈਂਦਾ ਸੀ, ਉਦੋਂ ਤਾਂ ਤੂੰ ਇਹਦੇ ਥੱਲੇ ਵੜ ਗਿਆ ਹੈ, ਤੇ ਹੁਣ ਪੁੱਛਦਾ ਕਿ ਮੇਰੇ ਹੁੰਦਿਆਂ ਕੌਣ ਆ ਜਾਊਗਾ? ਵੇ ਤੇਰੇ ਨਾਲੋਂ ਤਕੜੀ ਤਾਂ ਮੈਂ ਆ, ਵੇ ਮੈਂ ਆ, ਮੈਂ ਹੀ ਸਾਂਭ ਸਕਦੀ ਆ ਘਰ, ਤੂੰ ਨਹੀਂ ਸਾਂਭ ਸਕਦਾ।
ਓਏ ਮੈਂ ਤਾਂ ਸੁਪਨੇ 'ਚ ਡਿੱਗ ਡਿੱਗ ਗਿਆ ਤੇ ਮੈਨੂੰ ਹੁਣ ਸੁਰਤ ਆਈ ਆ, ਹੁਣ ਦੱਸ।
ਤੂੰ ਰਹਿਣ ਦੇ। ਰਹਿਣ ਦੇ, ਆ ਲੱਛਣ ਮੇਰੇ ਮੂਹਰੇ ਨਾ ਕਰ ਵੀ ਮੈਂ ਸੁਪਨੇ 'ਚ ਡਿੱਗ ਗਿਆ ਸੀਗਾ। ਮੈਂ ਤੈਨੂੰ ਸਾਰਾ ਜਾਣਦੀ ਆ ਵੀ ਜਿੰਨਾ ਤੂੰ ਆਹ ਬਣਦਾ ਨਾ ਮੇਰੇ ਮੂਹਰੇ ਚਲਾਕ, ਤੂੰ ਇਹ ਨਾ ਸਮਝੀ ਕਿ ਤੇਰੀ ਹੁਸ਼ਿਆਰੀ ਮੇਰੇ ਤੋਂ ਫੜੀ ਨਹੀਂ ਜਾਣੀ। ਵੀ ਤੇਰੇ 'ਚ ਦਮ ਹੀ ਨਹੀਂ ਹੈਗਾ, ਤੇਰੇ 'ਚ ਬੰਦਿਆਂ ਵਾਲੀ ਗੜਸੀ ਹੈ ਨਹੀਂ ਵੀ ਤੂੰ ਜਾ ਕੇ ਕਿਸੇ ਦੇ ਮੂਹਰੇ ਹੋ ਜੇ।
ਓਏ ਤੂੰ ਬੜਾ ਨਾ ਬੋਲ, ਇੱਥੇ ਰਾਤ ਨੂੰ ਕੋਈ ਕਲੇਸ਼ ਹੋਊਗਾ, ਸਾਰਾ ਪਿੰਡ ਉੱਠ ਖੜੂ ਜੇ ਮਾਰੇ।
ਤੂੰ ਪਾਈ ਜਾ, ਪਾਈ ਜਾ, ਜੇ ਮੇਰਾ ਹੱਥ ਚੱਕਿਆ ਗਿਆ ਨਾ ਤੇ ਸਾਰਾ ਪਿੰਡ ਤੇਰੀ ਧੌਂਥੜੀ ਲਾ ਕੇ ਵਗ ਜੂ, ਪਾਈ ਜਾ।
ਉਹ ਪੈ ਜੂ, ਹੌਲੀ ਤਾਂ ਬੋਲ ਪਾ ਹੁਣ ਆਇਆ। ਸਾਰੇ ਗੁਆਂਢੀ ਉੱਠ ਖੜਨਗੇ।
ਹੌਲੀ ਬੋਲ ਪਾ, ਹੌਲੀ ਬੋਲ ਪਾ। ਹੂੰ, ਉਹ ਤੇਰੇ ਆਹੀ ਬੱਟ ਜਿਹੜੀ ਸੂਤ ਆਉਂਦੀ ਗਵੰਜੀ ਗਵੰਜੀ ਲੱਗਿਆ।
ਆਏ ਨਾ ਬੋਲ, ਫਿਰ ਫਿਰ ਮੇਰਾ ਬਲੱਡ ਵੱਧ ਵੀ ਜਾਂਦਾ ਹੁੰਦਾ।
ਤੈਨੂੰ ਮੈਂ ਬਾਰ-ਬਾਰ ਕਹੀ ਜਾਨੀ ਆ, ਜੇ ਬਲੱਡ ਕਿਤੇ ਮੇਰਾ ਵੱਧ ਗਿਆ ਨਾ, ਤੂੰ ਹੋਰ ਨਾ ਕਿਤੇ ਮੇਰੇ ਤੋਂ ਇੱਥੇ ਕੁਛ ਕਰਵਾ ਲਈ। ਭਾਈ ਜਾ।
ਚੱਲ ਕੋਈ ਨੀ, ਹੁਣ ਪਿਆਰ ਨਾਲ ਦੱਸ ਦੇ।
ਵੇ ਭਾਈ ਤੇਰਾ ਹੈ, ਤੈਨੂੰ ਫਿਕਰ ਹੋਣਾ ਤੇਰੇ ਭਾਈ ਦਾ। ਵੇ ਉਹ ਦੇਖ ਲੈ, ਜਵਾਕ ਪਤਾ ਨਹੀਂ ਕੀ ਬੋਲੀ ਜਾਂਦਾ ਸੀ, ਅਖੇ ਆ ਗਈ ਆ ਗਈ ਆ ਗਈ। ਵੇ ਰਾਤ ਦੇ ਬਾਰਾਂ ਵਜੇ ਪਏ ਨੇ। ਸਿਆਣੇ ਕਹਿੰਦੇ ਨੇ ਜੇ ਕੋਈ ਭਰੂ- ਭੂਤ ਪ੍ਰੇਤ ਆਉਂਦੀ ਐ, ਉਹ ਵੀ ਬਾਰਾਂ ਵਜੇ ਆਉਂਦੀ ਐ। ਵੇ ਦੇਖ ਲੈ, ਚਿੜੀ ਵੀ ਨਹੀਂ ਫਰਕ ਦੀ ਚਿੜੀ ਵੀ ਜਏ ਖਾਣੇ ਦੇ। ਤੇਰਾ ਪਤਾ ਨਹੀਂ ਦਿਮਾਗ ਕਿੱਥੇ ਗਿਆ ਹੋਇਆ। ਜੇ ਕੱਲ ਨੂੰ ਨਿਆਣੇ ਨੂੰ ਕੋਈ ਗੱਲਬਾਤ ਹੋ ਗਈ, ਵੇ ਮੇਰੇ ਦਿਓਰ ਵਰਗਾ ਤਾਂ ਮੈਨੂੰ ਦਿਓਰ ਵੀ ਨਹੀਂ ਲੱਭਣਾ ਮੁੜ ਕੇ, ਲੈ ਜਾਣਿਆ।
ਉਹ ਕ- ਕ- ਹੈ ਕੌਣ ਕ- ਕ- ਕੌਣ ਦੀ?
ਜੇ ਮੈਨੂੰ ਪਤਾ ਹੋਵੇ, ਜੇ ਮੈਨੂੰ ਪਤਾ ਹੋਵੇ ਫਿਰ ਮੈਂ ਤੈਨੂੰ ਦੱਸ ਨਾ ਦੇਵਾਂ?
ਖੜਕਾ ਨਾ ਕਰ, ਗੁਆਂਢੀ ਫਿਰ ਉੱਠ ਖੜਨਗੇ।
ਖੜਕਾ ਨਾ ਕਰ, ਖੜਕਾ ਨਾ ਕਰ। ਉਧਰ ਜਵਾਕ ਦੀ ਮੈਨੂੰ ਇੰਨੀ ਚਿੰਤਾ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਬਾਪੂ ਵੀ ਭੱਜ ਕੇ ਉੱਠ ਖੜਿਆ। ਵੀ ਤੈਨੂੰ ਕੋਲੇ ਪਤਾ ਹੀ ਨਹੀਂ ਲੱਗਿਆ?
ਉਹ ਬਾਪੂ ਨੂੰ ਕਿਤੇ ਸੁਪਨਾ ਨਾ ਆਇਆ ਹੋਵੇ।
ਓਏ, ਤੂੰ ਐ ਪ੍ਰੈਸ਼ਰ ਜੇ ਮਾਰੀ ਜਾਈ, ਉਦੋਂ ਨੂੰ ਚੋਰ ਚੋਰੀ ਕਰਕੇ ਲੈ ਜਾਣਗੇ।
ਓਏ ਚੋਰ ਨੂੰ ਆਪਣੇ ਘਰੇ ਕੀ ਆ, ਸਾਰੇ ਪੈਸੇ ਤਾਂ ਕੋਠੀ ਤੇ ਲਾਤੇ।
ਆਹੋ ਲਾ ਤੇ ਕੋਠੀ ਤੇ। ਵੇ ਜਦੋਂ ਤੂੰ ਆ ਦੱਸੇਂਗਾ ਨਾ ਕੋਠੀ ਤੇ ਲਾ ਤੇ, ਉਦੋਂ ਤਾਂ ਅਗਲੇ ਭੰਨ ਜਾਣਗੇ ਤਾਲੇ। ਗੱਲਾਂ ਕਰਦਾ ਹੈ।
ਚੱਲ ਕੁਛ ਨਹੀਂ ਹੁੰਦਾ, ਹੁਣ ਤੜਕੇ ਦੇਖਾਂਗੇ ਮੈਂ।
ਮੇਰੀ ਗੱਲ ਸੁਣ, ਘਰ ਦੇ ਵਿੱਚ ਨਾ ਤੂੰ ਵੱਡਾ ਮੁੰਡਾ ਹੈ, ਇਸ ਘਰ ਦਾ ਵੱਡਾ ਮੁੰਡਾ, ਮਾੜਾ ਮੋਟਾ ਖਿਆਲ ਰੱਖਿਆ ਕਰ। ਆ ਲੋਕਾਂ ਦੇ ਬੰਦੇ ਦੇਖ ਲੈ ਵੇ, ਉੱਠ ਕੇ ਨਾ ਇੱਕ ਰਾਤ ਦੇ ਵਿੱਚ ਚਾਰ ਚਾਰ ਗੇੜੇ ਮਾਰਦੇ ਨੇ, ਕੰਧਾਂ ਕੋਲੇ ਦੇਖਦੇ ਨੇ ਵੀ ਕੋਈ ਸਾਡੇ ਕੋਲੇ ਨਾ ਤਾਂ ਨਹੀਂ ਲੱਗਿਆ ਖੜਾ। ਤੇ ਤੂੰ ਤੂੰ ਲੈ ਜਾਣਿਆ ਪਲੇਕ ਪੈਣੇ ਤੇਰੇ, ਪੈ ਜਾਣ ਕੀੜੇ, ਤੇਰੇ ਮੰਜੇ ਥੱਲੇ ਵੜ ਗਿਆ।
ਓਏ ਮੈਂ ਖਿਆਲ ਰੱਖਿਆ ਦੀ, ਮੈਂ ਮੰਜੇ ਥੱਲੇ ਮੰਜੇ ਦੀ ਰਾਖੀ ਦੀ ਵੀ ਕਿਤੇ ਕੋਈ ਚੱਕ ਕੇ ਨਾ ਲੈ ਜੇ।
ਵੇ ਵੇ ਤੂੰ ਪਰਿਵਾਰ ਦੀ ਰਾਖੀ ਕਰ ਲੈ, ਮੰਜੇ ਤਾਂ ਫੇਰ ਵੀ ਬਣ ਜਾਣਗੇ।
ਓਏ ਪਰਿਵਾਰ ਕਿਧਰੇ ਨਹੀਂ ਆਂਦਾ ਹੈਗਾ, ਚਾਰੇ ਪਾਸੇ ਜਿੰਦੇ ਲੱਗੇ।
ਤੂੰ ਪੈ ਜਾ, ਘੁੱਟਾਂ ਜੀਆਂ ਫੇਰ ਫੜ ਲਈ, ਪੈ ਜਾ।
ਤੂੰ ਐ ਗੁੱਸੇ ਕਾਹਤੋਂ ਹੁੰਦੀ ਆ? ਪੈਨਾ ਪੈਨਾ ਪੈਨਾ।
ਚੌਣੇ ਨੇ ਤਪਾ ਮਾਰਿਆ, ਅਖੇ ਮੁੰਡਾ ਤਾਂ ਚਲਾਕ ਬੜਾ ਹੈ। ਉਦੋਂ ਤਾਂ ਲੈ ਜਾਣਿਆ ਕੋਈ ਕਣਕ ਦੀ ਬੋਰੀ ਚੱਕ ਕੇ ਪਿਹਾਲੇ, ਜਦੋਂ ਨੂੰ ਤੇਰਾ ਗੇਰ ਨਿਕਲਦਾ ਹੈ। ਪਤਾ ਨਹੀਂ ਮੈਂ ਬਥੇਰਾ ਕਿਹਾ ਸੀਗਾ ਦੋ ਕਿੱਲੇ ਘੱਟ ਲੱਭ ਦਿਓ, ਪਰ ਮੁੰਡਾ ਚੱਜ ਦਾ ਲੱਭ ਦਿਓ ਜਿਹੜਾ ਕੋਈ ਘਰ ਦੀ ਰਾਖੀ ਕਰ ਲੇ, ਮੇਰੀ ਰਾਖੀ ਕਰ ਲੇ। ਇਹ ਤਾਂ ਆਖੇ ਲੈ ਮੰਜੇ ਨਾ ਕੋਈ ਚੱਕ ਕੇ ਲੈ ਜੇ, ਦਫਾ ਹੋ ਜੇ ਤੇਰਾ ਬਾਈ ਜੇ ਬੇੜਾ। ਮੈਂ ਤਾਂ ਕਹਿੰਦੀ ਆ ਵਿਚੋਲੇ ਦਾ ਬੇੜਾ ਬੇੜਾ ਗਰਕ ਜੇ ਵਿਚੋਲੇ ਦਾ, ਜਿਹਨੇ ਇਹ ਮੇਰੇ ਲੜ ਲਾਤਾ। ਝੁੱਡੂ ਜਾਂ ਨਾ ਹੋਵੇ ਜਾਏ ਕਣੇ ਦਾ। ਵਕੀਲ ਦੇ ਮੁੰਡੇ ਦਾ ਰਿਸ਼ਤਾ ਹੁੰਦਾ ਸੀਗਾ, ਹੁਣ ਨੂੰ ਦੇਖ ਲੈ, ਇੱਕ ਕਾਗਜ਼ ਦਿੰਦੀ ਚੱਕ ਪੈਸੇ, ਦੂਜਾ ਕਾਗਜ਼ ਫੜਾਉਂਦੀ ਚੱਕ ਪੈਸੇ ਹੈ। ਤੇ ਆਹ ਦੇਖ ਲੈ ਕੰਬਲ ਚ ਲਪੇਟਿਆ ਪਿਆ ਤੇ ਹੁਣ ਨਾ ਮਰਿਆ ਨਾ ਮਰਨ ਦੇਵੇ, ਨਾ ਜਿਉਂਦਾ ਨਾ ਜਿਉਣ ਦੇਵੇ, ਟੁੱਟ ਪੈਣਾ ਨਾ ਹੋਵੇ ਤਾਂ ਪਰਿਵਾਰ ਦਾ ਫਿਕਰ ਹੀ ਨਹੀਂ ਲੈ ਜਾਣੇ ਨੂੰ। ਓਏ ਹੋਏ।
ਲੈ, ਫਿਰ ਸੌਂ ਗਿਆ। ਹੁਣ ਤਾਂ ਮੈਂ ਹਜੇ ਠਾ ਕੇ ਗਈ ਸੀ। ਹੁਣ ਤਾਂ ਮੈਨੂੰ ਯਾਦ ਕਰਦਾ ਰਹਿੰਦਾ ਹੈ। ਦੇਖ, ਓ ਬੇਬੀ, ਸਰਦਾਰ ਜੀ, ਪਰਫਿਊਮ ਕੈਸਾ ਲਾਇਆ ਨੇ। ਸਰਦਾਰ ਜੀ, ਉਠੋ। ਸੜੇ ਹੋਏ ਗੋਹੇ ਦੇ ਪੈਰ। ਅਸੀਂ ਹੈਲੋ ਸਰਦਾਰ ਜੀ। ਇੱਕ ਤਾਂ ਨਾ ਮੈਂ ਮਸਾਂ ਆਈ ਹਾਂ ਚੋਰੀ ਚੋਰੀ ਲੰਘ ਕੇ, ਹਜੇ ਪਹਿਲਾਂ ਠਾ ਕੇ ਗਈ ਹਾਂ, ਹੁਣ ਫੇਰ ਸੌਂ ਗਿਆ। ਉਹ ਮੈਨੂੰ ਦਿਨੇ ਰਾਤ ਯਾਦ ਕਰਦਾ ਰਹਿੰਦਾ। ਹਾਏ ਅੰਗਰੇਜ਼ੀ, ਓਏ ਉੱਠ ਜਾ।
ਤੂੰ ਆ ਗਈ? ਫੇਰ ਆ ਗਈ ਤੂੰ?
ਹਾਂ, ਮੈਂ ਫੇਰ ਆ ਗਈ।
ਤੂੰ ਮੈਨੂੰ ਮਿਲਣਾ ਹੀ ਆ?
ਤੇ ਹੋਰ, ਨਾਲ ਤਾਂ ਮੈਨੂੰ ਯਾਦ ਕਰਦਾ ਰਹਿੰਦਾ ਹੈ, ਨਾਲੇ ਸੁਰਤ ਨਹੀਂ ਰੱਖਦਾ।
ਉਹ ਯਾਦ ਤਾਂ ਤੈਨੂੰ ਮੈਂ ਰੋਜ਼ ਕਰਦਾ, ਨਹਾਉਣ ਵੇਲੇ, ਖਾਣ ਪੀਣ ਵੇਲੇ, ਯਾਰਾਂ ਦੋਸਤਾਂ 'ਚ ਤੇਰੀਆਂ ਗੱਲਾਂ ਕਰਦਾ ਰਹਿਣਾ ਮੈਂ। ਹੋਰ।
ਉਹ ਤੇਰਾ ਬੁੜਾ ਪਿਆ ਰਹਿੰਦਾ ਅੱਗੇ।
ਉਹ ਤਾਂ ਆਈਆਂ ਬੜਾ ਆ, ਉਹਦਾ ਕੀ ਹੈਗਾ, ਉਹ ਤਾਂ ਹੀ ਕਮਲੀਆਂ ਮਰੀ ਜਾਂਦਾ ਹੈਗਾ। ਤੂੰ ਕਿੰਨੀ ਚਿੱਟੀ ਚਿੱਟੀ ਆ ਹਨਾ, ਹੱਥ ਲਾ ਲਾ ਮੈਨੂੰ। ਓਏ ਆ ਗਈ ਓਏ, ਓਏ ਅੰਗਰੇਜ਼ਣੀ ਆ ਗਈ, ਓਏ ਆ ਗਈ।
ਆ ਲਓ ਜੀ, ਚਾਹ ਪੀ ਲਓ। ਉਠੋ। ਮਰ ਜਣੇ, ਜੇ ਸਿਰ ਵਾਲੇ ਪਾਸੇ ਹੁੰਨੀ ਆ ਤਾਂ ਪੈਰ ਹੁੰਦੇ ਨੇ, ਜੇ ਪੈਰਾਂ ਵਾਲੇ ਪਾਸੇ ਹੁੰਨੀ ਆ ਤਾਂ ਸਿਰ ਹੁੰਦਾ। ਇਹਦਾ ਹੀ ਨਹੀਂ ਪਤਾ ਲੱਗਦਾ, ਸਾਰੀ ਰਾਤ ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ। ਖੜਾ ਹੋ ਜਾ, ਚਾਹ ਪੀ ਲੈ। ਹੁਣ ਮੈਨੂੰ ਗੁੱਸਾ ਬਹੁਤ ਚੜ ਰਿਹਾ। ਇੱਕ ਤਾਂ ਸਾਰੀ ਰਾਤ ਦਿਨੇ ਪੁਕਾਰਦਾ ਰਹਿੰਦਾ, ਜੇ ਆਉਣੀ ਆ ਤਾਂ ਬਸ ਆਉਂਦਿਆਂ ਨੂੰ ਸੁੱਤਾ ਮਿਲਦਾ। ਵੇ ਖੜਾ ਹੋ ਜਾ, ਲੈ ਫੜ ਚਾਹ ਪੀ ਲੈ। ਮਸਾਂ ਤਾਂ ਮੈਂ ਆਉਣੀ ਆ।
ਤੂੰ ਦੁਬਾਰਾ ਫੇਰ ਆ ਗਈ?
ਮੈਂ ਪਾਗਲ ਆ? ਫੇਰ ਆ ਗਈ ਨਾਲੇ ਹੋਰ। ਫੜ ਜਾ।
ਚਾਹ ਲੈ ਕੇ ਆਈ ਮੇਰੇ ਲਈ?
ਵੇ ਆਹੋ, ਚਾਹ ਲੈ ਕੇ ਆਈ ਆ।
ਆਏ, ਕਿੰਨੀ ਚਿੱਟੀ ਚਿੱਟੀ ਆ ਤੂੰ।
ਤੂੰ ਵੀ ਚਿੱਟਾ ਹੋ ਜਾਏਗਾ।
ਚਾਹ ਵੀ ਚਿੱਟੀ ਚਿੱਟੀ ਆ।
ਨਾ ਮਰ ਜਾਣਾ, ਤੂੰ ਸੁੱਤਾ ਹੀ ਰਹਿਣਾ।
ਉਹ ਤੇਰੀਆਂ ਯਾਦਾਂ 'ਚ ਸੁੱਤੀ ਰਹਿਣਾ ਵਾ।
ਅੱਛਾ, ਯਾਦਾਂ ਦਾ ਮਾਰਾ ਸੁੱਤੇ ਰਹਿਣਾ, ਉੱਠਦਾ ਹੀ ਨਹੀਂ।
ਬਹਿ ਜਾ, ਤੇਰੇ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਦਾ।
ਅੱਛਾ।
ਤੂੰ ਤਾਂ ਪਹਿਲਾਂ ਨਾਲੋਂ ਵੀ ਹੋਰ ਨਿਖਰੀ ਜਾਂਦੀ ਆ। ਵੀਡੀਓ 'ਚ ਤਾਂ ਤੂੰ ਘੱਟ ਸੋਹਣੀ ਲੱਗਦੀ ਆ, ਐਂ ਤੂੰ ਜ਼ਿਆਦਾ ਸੋਹਣੀ ਲੱਗਦੀ ਆ।
ਅੱਛਾ, ਸੋਹਣੇ ਲੱਗਦੀ ਆ। ਚਲ ਚਾਹ ਪੀ ਲੈ, ਮੂੰਹ ਨਾ ਮਚਾ ਲਈ ਕਿਤੇ।
ਐ ਕਿਉਂ ਕਰ ਉਹ ਆਰਾਮ ਨਾਲ ਬਹਿ ਕੇ ਚਾਹ ਪੀ ਲੈ, ਉੱਤੇ ਨਾ ਡੋਲ ਲਈ ਕਿਤੇ।
ਤੈਨੂੰ ਦੇਖ ਕੇ ਤਾਂ ਚਾਹ ਵੀ ਫਿੱਕੀ ਲੱਗਦੀ।
ਚੱਲ ਚੰਗਾ, ਮੈਂ ਤਾਂ ਜਾਂਦੀ ਹਾਂ।
ਤੂੰ ਕਿਉਂ ਕਿਉਂ ਕਰਦੀ ਆ?
ਉਹ ਤੂੰ ਛੱਡ।
ਮਸਾ ਤਾਂ ਜੀ ਲੱਗਦਾ ਮੇਰਾ।
ਤੇਰਾ ਜੀ ਲੱਗਦਾ। ਚੰਗਾ ਛੱਡ ਦੇ, ਚੱਲ ਫੇਰ ਆਉਂਗੀ।
ਐ ਐ ਬਾਜ ਜਾਂਗੀ ਫਿਰ, ਮੈਂ ਕਿਉਂ ਕਰਦੀ ਆ?
ਛੱਡ ਮੈਂ।
ਓਏ।
ਉਰੇ ਆ, ਤੈਨੂੰ ਮੈਂ ਦੱਸਾਂ ਪਤਾ।
ਓ ਭਾਬੀ, ਤੂੰ ਐ?
ਵੇ ਮੈਂ ਐ, ਵੇ ਲੈ ਜਾਣਾ, ਪਤਾ ਨਹੀਂ ਕਿਹੜੀ ਦੇ ਸੁਪਨੇ ਲਈ ਜਾਣਾ ਹੈ। ਨਾ ਕਿਹੜੀ ਅੰਗਰੇਜ਼ਣੀ ਐ ਇੱਥੇ? ਵੇ ਮੈਂ ਚਾਹ ਲੈ ਕੇ ਆਈ ਆ, ਤੂੰ ਮੇਰੇ ਨਾਲ ਪਤਾ ਨਹੀਂ ਕੀ ਆ ਬਤਵਾ ਭੌਂਕੀ ਜਾਣਾ।
ਓਏ ਹੋਏ, ਮੈਂ ਤਾਂ ਗਲਤੀ ਨਾਲ ਮੈਂ ਕਿਹਾ ਕਿਤੇ ਅੰਗਰੇਜ਼ਣੀ ਆ ਗਈ।
ਵੇ ਤੇਰਾ ਦਿਮਾਗ ਹੋ ਗਿਆ ਖਰਾਬ, ਮੈਨੂੰ ਲੱਗਦਾ ਤੇਰਾ ਕਿਤੇ ਇਲਾਜ ਲੂਜ ਕਰਾਉਣਾ ਪੈਣਾ ਹੈ। ਹੈ ਨਾ ਗੱਲ ਸੁਣ ਮੇਰੀ, ਆਪ ਤਾਂ ਤੂੰ ਸੁੱਤਾ ਨਹੀਂ ਹੈਗਾ ਸਾਰੀ ਰਾਤ ਤੇ ਸਾਨੂੰ ਵੀ ਨਹੀਂ ਸੌਣ ਦਿੱਤਾ। ਵੇ ਅਸੀਂ ਸਾਰਾ ਟੱਬਰ ਗੇੜੇ ਕੱਢੀ ਗਏ, ਕਦੇ ਇੱਥੇ ਕਦੇ ਕਮਰੇ 'ਚ, ਕਦੇ ਇੱਥੇ ਕਦੇ ਕਮਰੇ 'ਚ। ਮੈਨੂੰ ਐਂ ਦੱਸ ਵੀ ਕੀ ਚੁੱਪੜਾ ਸੀ ਤੈਨੂੰ ਰਾਤ ਇਹ ਜਾ?
ਕਿਉਂ, ਮੈਂ ਤੁਹਾਡੇ ਚੁੰਡੀਆਂ ਵੜਦਾ ਸੀ? ਮੈਂ ਤਾਂ ਆਪਣੀ ਅੰਗਰੇਜ਼ੀ ਨਾਲ ਗੱਲਾਂ
ਇਹ ਤਾਂ ਚਪੇੜਾ ਚਪੇੜਾ ਨਾ ਖਾ ਲਈ ਲੱਗਦਾ ਝੁੰਡੀਆਂ ਦਾ ਹੈ।
ਆ ਬਾਪੂ ਏ।
ਵੇ ਬਾਪੂ ਦੀ ਵੀ ਨਹੀਂ ਅੱਖ ਖੁੱਲਦੀ, ਉਹ ਤਾਂ ਆਪ ਸਾਰੀ ਰਾਤ ਵਿਚਾਰਾ ਤੁਰਿਆ ਫਿਰਦਾ ਰਿਹਾ ਹੱਡ ਘੜੀਸਦਾ ਤੇਰੇ ਮਗਰ।
ਪਹਿਲਾਂ ਤਾਂ ਭਾਈ ਨੂੰ ਕੁੱਟਦੀ ਸੀ, ਹੁਣ ਤਾਂ ਮੈਨੂੰ ਵੀ ਕੁੱਟਣ ਲੱਗ ਗਈ। ਓ ਭਾਈ।
ਵੇ ਉਹਨੂੰ ਨਾ ਬਾਜਾਂ ਮਾਰ, ਉਹ ਤਾਂ ਕੂਕ ਸੁੱਤੇ ਪਏ ਨੇ, ਤਾਂ ਮੈਂ ਚਾਹ ਬਣਾਈ ਉਹਨਾਂ ਨੂੰ ਤਾਂ ਮੈਂ ਹਜੇ ਠਾਉਣਾ ਹੈ। ਮੈਨੂੰ ਐਂ ਤਾਂ ਦੱਸ ਦੇ ਵੀ ਕਿਸੇ ਨਾਲ ਬਾਹਰ ਗਾਟੀ ਗੂਟੀ ਤਾਂ ਨਹੀਂ ਪਾਈ ਫਿਰਦਾ ਤੂੰ ਕਿਤੇ ਹੋਰ ਨਾ ਵੇ ਸਾਡਾ ਇੱਥੇ ਸੰਗ ਕੇ ਜੇ ਕਿਹਨੂੰ ਦਿਖਾਉਣਾ, ਮੈਂ ਚਪੇੜ ਮਾਰੂ। ਦੱਸ ਵੇ ਦੱਸ ਦੇ ਜੇ ਕਿਸੇ ਕੁੜੀ ਨਾਲ ਤੇਰੀ ਗੱਲ ਗੁੱਲ ਹੈ, ਮਰ ਜਾਣਿਆ ਮੈਂ ਗੱਲ ਗੁੱਲ ਕਰਕੇ ਤੇਰਾ ਵਿਆਹ ਕਰਾ ਦੂੰ। ਤੂੰ ਐਵੇਂ ਨਾ ਵੀ ਜਿੱਥੇ ਕੁੜੀਆਂ ਭੱਜਦੀਆਂ ਮੁੰਡੇ ਲੈ ਕੇ ਕਿਤੇ ਤੂੰ ਹੀ ਨਾ ਭੱਜੀ ਇੱਥੋਂ। ਗੱਲ ਸੁਣ ਲੈ, ਬਾਪੂ ਨੇ ਮਸਾ ਪਾਲਿਆ ਤੁਹਾਨੂੰ, ਪਤਾ ਨਹੀਂ ਵਿਚਾਰੇ ਨੇ ਕਿਵੇਂ ਰੁਪਈਆ ਰੁਪਈਆ ਜੋੜ ਕੇ ਆਹ ਘਰ ਬਣਾਇਆ ਤੁਹਾਡੀ ਖਾਤਰ ਹੈ। ਤੇਰਾ ਵਿਆਹ ਕਰਦਾ ਕਿ ਕਿਤੇ ਵਧੀਆ ਥਾਂ ਤੇ ਵੀ ਐਵੇਂ ਨਾ ਤੂੰ ਇੱਥੇ ਬੇਇੱਜ਼ਤੀ ਕਰਾ ਕੇ ਰੱਖਦੀ। ਮੈਨੂੰ ਦੱਸ ਦੇ।
ਮੈਂ ਨਹੀਂ ਕਰਾਉਂਦਾ ਵਿਆਹ। ਪਹਿਲਾਂ ਤੂੰ ਕੁੱਟਦੀ ਆ, ਹੁਣ ਐ ਨਹੀਂ ਪਤਾ ਉਹ ਆ ਕੇ ਕੁੱਟਿਆ ਕਰੇ।
ਵੇ ਤੇਰੇ ਕੁ- ਆਹ ਤੇਰੇ ਲੱਛਣਾਂ ਕਰਕੇ ਪੈਂਦੀਆਂ ਨੇ, ਤੇਰੇ ਲੱਛਣਾਂ ਕਰਕੇ ਪੈਂਦੀਆਂ ਨੇ।
ਬਾਈ ਕਿੱਥੇ ਆ?
ਬਾਈ ਕਿੱਥੇ ਆ? ਆ ਰਾਤ ਤਾਂ ਇੱਥੋਂ ਡਰ ਕੇ ਉਹ ਮੰਜੇ ਥੱਲੇ ਵੜ ਗਿਆ। ਬਾਅਦ ਚ ਫਿਰ ਮੈਨੂੰ ਦੱਸੋ, ਮੈਨੂੰ ਦੱਸੋ ਇੱਥੇ ਕਿਹੜਾ ਹੁੰਦਾਗਾ? ਹਾਂ ਮੇਰੇ ਹੁੰਦੇ ਕਿਹੜਾ ਇਸ ਘਰ ਚ ਵੜ ਜੂਗਾ? ਜਿਹੇ ਜਿਹਾ ਤੂੰ ਉਹੇ ਜਿਹਾ ਤੇਰਾ ਬਾਈ।
ਉਹਦਾ ਉਹ ਮੰਜੇ ਤੇ ਪਿਆ।
ਮੰਜੇ ਤੇ ਪੈ ਤੇ ਦੁਬਾਰਾ ਠਾ ਕੇ ਪਾਇਆ ਮੈਂ ਵੀ ਪੈ ਜਾ, ਹਾਈ ਨਹੀਂ ਤੁਸੀਂ ਇੰਨੇ ਜੋਗੇ।
ਮਸਾ ਤਾਂ ਅੰਗਰੇਜ਼ਣੀ ਆਉਂਦੀ ਹੈਗੀ। ਅੰਮ੍ਰਿਤਸਰ ਦੇ ਵਿੰਗੇ ਟੇਢੇ ਜਿਹੇ ਆ ਕੇ ਫੇਰ ਮੇਰਾ ਸੁਪਨਾ ਤੋੜ ਦਿੰਦੇ ਨੇਗੇ। ਚਲ ਦੁਬਾਰੇ ਆਉਣ ਦੇ ਅੰਗਰੇਜ਼ੀ ਨੂੰ, ਕੀ ਪਤਾ ਦੁਬਾਰੇ ਆ ਜੇ ਮੇਰੇ ਕੋਲ। ਆ ਜਾ ਅੰਗਰੇਜ਼ਣੀ।
ਸਤਨਾਮ ਵਾਹਿਗੁਰੂ।
ਬਾਪੂ ਜੀ ਆ ਲਓ ਚਾਹ।
ਲਿਆ ਭਾਈ ਸਤਨਾਮ।
ਕਿਹੜਾ ਤੈਨੂੰ ਮੈਂ ਭਾਈ।
ਬਹਿ ਜਾ ਸ਼ੇਰਾ, ਬਹਿ ਜਾ।
ਬੈਠੀ ਬਾਪੂ ਜੀ। ਆਏ ਹਾਏ ਬਾਪੂ ਜੀ, ਮੇਰਾ ਤਾਂ ਸਿਰ ਦੁਖੀ ਆਂਦਾ ਸੱਚੀ।
ਓਏ ਪੁੱਤ, ਸਿਰ ਤਾਂ ਮੇਰਾ ਵੀ ਦੁਖਦਾ ਸ਼ੇਰਾ।
ਹੋਰ?
ਸਿਰ ਤਾਂ ਮੇਰਾ ਵੀ ਦੁਖਦਾ ਹੈ। ਸਹੁਰੇ ਨੇ ਕਿਹੜਾ ਰਾਤ ਸੌਣ ਦਿੱਤੇ ਸਾਰੇ ਹੈ ਆ ਗਈ।
ਪੁੱਛੋ ਨਾ ਬਾਪੂ ਜੀ, ਆ ਗਦੀ ਗੜ ਪਾਈ ਰੱਖਿਆ। ਲੈ ਹੋਰ ਸੁਣ ਲਓ, ਆ ਮੈਂ ਜਦੋਂ ਤੜਕੇ ਚਾਹ ਬਣਾਈ ਐ, ਉਦੋਂ ਮੈਂ ਕਿਹਾ ਚੱਲ ਘੁੱਟ ਮੈਂ ਪੀ ਲੈਨੀ ਆ, ਵੀ ਰਾਤ ਇਹ ਹਵੜਾ ਦਬੜੀ ਚ ਫਿਰਦਾ ਰਿਹਾ, ਵੀ ਆ ਛੋਟੇ ਨੂੰ ਭੋਰਾ ਘੁੱਟ ਚਾਹ ਵੀ ਦੇ ਆਉਂਦੀ ਆ। ਆ ਜਦੋਂ ਮੈਂ ਚਾਹ ਦੇਣ ਗਈ, ਜਾਏ ਖੜਦਾ ਮੇਰੀ ਬਾਹ ਫੜ ਗਈ, ਪਤਾ ਨਹੀਂ ਕਿਹੜੀ ਅੰਗਰੇਜ਼ਣੀ ਨਾਲ ਗੱਲਾਂ ਕਰੀ ਜਾਂਦਾ ਹੈ। ਪੰਜ ਸੱਤ ਮਿੰਟ ਉਹਨੇ ਆਏ ਲੱਗਿਆ ਰਿਹਾ, ਆਏ ਲੱਗਿਆ ਰਿਹਾ, ਜਿਵੇਂ ਕਿਤੇ ਨਾ ਪਤਾ ਨਹੀਂ ਕੀ ਗੂੜੀ ਸਾਂਝ ਆ ਇਹਦੀ ਅੰਗਰੇਜ਼ਣੀ ਨਾਲ, ਉਹਦੇ ਨਾਲ ਹੀ ਗੱਲਾਂ ਮਾਰੀ ਗਿਆ। ਬਾਪੂ ਜੀ, ਮੇਰੇ ਤਾਂ ਫੜ ਕੇ ਬਾਹ ਖਿੱਚਣ ਲੱਗ ਗਿਆ, ਮੈਂ ਤਾਂ ਫਿਰ ਦੋ ਧਰੀਆਂ ਗਿੱਚੀ ਚ।
ਚੰਗਾ ਕੀਤਾ ਸ਼ੇਰਾ।
ਹਾਂ।
ਚੰਗਾ ਕੀਤਾ ਤੈਂ ਹੈ।
ਪੁੱਛੋ ਨਾ ਬਸ।
ਸੁਰਤ ਆ ਗਈ ਹੁਣੀ ਉਹਨੇ ਫਿਰ ਜਦੋਂ ਮਾਰਿਆ ਥੱਪੜ?
ਲੈ ਸੁਰਤ ਫੇਰ ਤੂੰ ਅੱਖਾਂ ਖੁੱਲੀਆਂ, ਨਹੀਂ ਤਾਂ ਉਹਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਵੀ ਚਾਹ ਕੌਣ ਲੈ ਕੇ ਆਇਆ, ਕੌਣ ਨਹੀਂ ਲੈ ਕੇ ਆਇਆ।
ਇਹ ਸ਼ੇਰਾ, ਤੈਨੂੰ ਕੀ ਲੱਛਣ ਲੱਗਦੇ ਆ ਭਾਈ?
ਆ ਬਾਪੂ ਜੀ, ਹੁਣ ਤਾਂ ਦੇਖ ਤੁਸੀਂ ਕਹਿ ਦਿੰਦੇ ਹੋ ਵੀ ਵਹਿਮ ਨਾ ਕਰਿਆ ਕਰੋ, ਆ ਕਦੇ ਕਦੇ ਤਾਂ ਮੈਨੂੰ ਬਾਲਾ ਹੀ ਵਹਿਮ ਹੋ ਜਾਂਦਾਗਾ ਵੀ ਇਹ ਤੇ ਉੱਪਰ ਹੀ ਸ਼ਾਇ ਆ। ਤੁਹਾਡੀ ਗੱਲ ਜਮਾ ਸਹੀ ਹੈ।
ਲੈ ਆ ਗਿਆ, ਆ ਕਰ ਲੈ ਗੱਲ ਇਹਦੇ ਨਾਲ, ਆ ਗਿਆ ਹੈ ਹੈ।
ਭਾਬੀ, ਚਾਹ ਲੈ ਕੇ ਦੀ।
ਮੈਂ ਜਿਹੜੀ ਤੜਕੇ ਚਾਹ ਫੜਾਈ ਸੀ ਤੈਨੂੰ ਮੈਂ, ਉਹ ਕਿਹਦੇ ਹੱਥ ਚੋਂ ਪੀਂਦਾ ਸੀ ਦੱਸੀ ਮੈਨੂੰ? ਪਤਾ ਨਹੀਂ ਕਿਹੜੀ ਅੰਗਰੇਜ਼ਣੀ ਆ ਪਲੇਕ ਪੈਣੀ ਹੈ, ਪਤਾ ਨਹੀਂ ਕਿਹੜੀ ਇਹਦੇ ਸਿਰ ਤੇ ਪੈਂਦੀ ਫਿਰਦੀ ਐ, ਜਿਹੜਾ ਉਹਦੇ ਨਾਲ ਹੀ ਗੱਲਾਂ ਕਰੀ ਜਾਂਦਾ ਤੂੰ।
ਉਦੋਂ ਤੂੰ ਡਰਾ ਦੀ ਦੀ ਭਾਬੀ ਕੱਲ।
ਮੈਂ ਤੜਕੇ ਦੀ ਗੱਲ ਐ, ਕੱਲ ਦੀ ਨਹੀਂ ਹੈਗੀ। ਅੱਜ ਤੜਕੇ ਪੰਜ ਵਜੇ ਦੀ ਗੱਲ ਐ।
ਮੈਂ
ਅੱਜ ਤਾਂ ਸਾਰਾ ਟੱਬਰ ਹੀ ਲੇਟ ਹੋ ਗਿਆ ਚਾਹ ਪੀਣ ਵੱਲੋਂ ਸਮਾਂ ਦੀ ਆ ਤੇਰੇ ਕੰਜਰ ਖਾਤੇ 'ਚ।
ਮੈਂ ਤਾਂ ਪਹਿਲਾਂ ਗੋਲੀ ਲਿਆ ਕੇ ਦੇ, ਮੇਰਾ ਦਿਮਾਗ ਜਾਂ ਨਹੀਂ ਸੈੱਟ ਹੈਗਾ।
ਆਪਦੀ ਆਪੇ ਲਿਆ, ਉੱਠ ਜਾ।
ਤੂੰ ਆਪ ਹੀ ਤਾਂ ਸਵੇਰੇ ਦਿਮਾਗ ਖਰਾਬ ਕਰਿਆ ਸੀਗਾ ਮੇਰਾ।
ਆ ਦੇਖ ਲਓ, ਕਰ ਲਓ ਗੱਲ।
ਓਏ ਸਿਆਣਾ ਬਣ ਜਾ ਮੁੰਡਿਆ, ਸਾਰੇ ਸੁਲੀ ਟੰਗ ਰੱਖਿਆ ਤੈਂ, ਸਹੁਰੇ ਰਾਹ ਸੌਣ ਨਹੀਂ ਦਿੱਤੇ।
ਉਹ ਮੈਂ ਕੀ ਕਰਿਆ ਯਾਰ ਬਾਪੂ, ਤੂੰ ਤਾਂ ਵੀ ਠੇਡੇ ਖਾਂਦਾ ਫਿਰਦਾ ਰਹਿਣਾ।
ਲੈ ਵੱਡਾ ਆ ਗਿਆ ਹੈ।
ਨਾ ਦੇਖ ਲੈ ਕਿਵੇਂ ਆਏ ਬਲੇਟੀ ਫਿਰਦੇ ਨੇ ਲੀੜੇ ਉੱਤੇ ਜਾਏ ਖੜਦੇ, ਜਿਵੇਂ ਕੋਰਾ ਡਿੱਗੀ ਜਾਂਦਾ ਹੁੰਦਾ।
ਹੈ
ਮੰਨਿਆ ਵੀ ਭੋਰਾ ਠੰਡ ਪੈਣ ਲੱਗੀ, ਐਂਡੀ ਵੀ ਨਹੀਂ ਪੈਣ ਲੱਗੀ ਹਲੇ।
ਉਹ ਚੜਦੀ ਠੰਡ ਮਾਰਦੀ ਆ ਤੈਨੂੰ।
ਆਹੋ।
ਹੈ ਹੈ ਲੈ ਹੈ ਸ਼ੰਗ ਸ਼ਰਮ ਹੈ ਸ਼ੰਗ।
ਆ ਬਾਪੂ, ਇਹਨਾਂ ਨਾਲੋਂ ਤਾਂ ਹਜੇ ਤੂੰ ਤਕੜਾ ਹੈ। ਆ ਬਾਪੂ ਨੇ ਦੇਖ ਲੈ, ਨਾ ਕੋਈ ਕੰਬਲ ਨਾ ਕੋਈ ਲੋਈ ਲਈ ਆ ਹਜੇ ਤੱਕ। ਤੁਸੀਂ ਆਏ ਲਪੇਟੇ ਪਏ ਹੋ, ਇੰਨੀ ਧੁੱਪ ਚੜ ਗਈ।
ਉਹ ਬਾਪੂ ਤਾਂ ਬਦਾਮ ਖਾਂਦਾ, ਤੇ- ਤੈਨੂੰ ਨੀ ਪਤਾ ਸੰਦੂਕੜੀ ਭਰੀ ਪਈ ਆ।
ਨਗਦੇ ਤੇਰੇ ਨਗਦੇ ਨਹੀਂ ਬਦਾਮ, ਤੂੰ ਖਾ ਲੈ, ਲੱਛਣ ਨਹੀਂ ਹੈਗੇ ਬਦਾਮਾਂ ਵਾਲੇ। ਵਿਹਲੇ ਹੋ ਵਿਹਲੇ ਬਾਪੂ ਦੀ ਕਮਾਈ ਖਾਣ ਨੂੰ।
ਉਹ ਬਾਈ, ਕਿੱਥੋਂ ਲਿਆਂਦੀ ਇਹ ਯਾਰ ਫੜ ਕੇ ਯਾਰ? ਬੜਾ ਦਿਮਾਗ ਖਾਂਦੀ ਆ ਯਾਰ, ਆ ਪਤਾ ਬਦਲਾ
ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ ਬਹਿ ਜਾ। ਹਜੇ ਤਾਂ ਮੈਂ ਆਪਦੇ ਪੇਕਿਆਂ ਨੂੰ ਨਹੀਂ ਦੱਸਿਆ ਆ, ਜੇ ਕਿਤੇ ਮੈਂ ਆਪਦੇ ਪੇਕੇ ਬੁਲਾ ਲਏ ਨਾ, ਤੁਹਾਨੂੰ ਤੱਕਲੇ ਵਾਂਗੂ ਸਿੱਧਾ ਕਰ ਦੇਣਗੇ, ਵੇਖ ਲਈ।
ਜਮਾਨਾ ਮਾਰੂ।
ਹਾਂ।
ਉਹ ਜਾਣਦਾ, ਮੈਂ ਜਾਣਦਾ ਉਸੇ ਪੱਟ ਵਾਲੇ ਜਗਤਾਰ ਦੀ ਬੱਕਰੀ ਚੱਕੀ ਹੈ ਮੇਰੇ ਸਾਲਿਆਂ।
ਕਿਹੜੀ ਕਿਹੜੀ ਬੱਕਰੀ ਚੱਕੀ ਆ ਦੱਸੀ ਮੈਨੂੰ?
ਇੱਕ ਸ਼ੇਰਾ ਹੋਰ ਮਾਰ।
ਕਿਹੜੀ ਬੱਕਰੀ ਚੱਕੀ ਆ?
ਇੱਕ ਹੋਰ ਮਾਰ।
ਬਾਬਾ ਦੇਖ।
ਹੈ ਹੈ
ਕੀ ਕਰਦੀ ਹੈ?
ਚੱਕੀ ਆ ਬੱਕਰੀ, ਚੱਕੀ ਆ ਬੱਕਰੀ।
ਛਿੱਤਰ ਖਾਣ ਵਾਲੇ ਗੱਲਾਂ ਕਰਦੇ ਹੋ। ਇੱਕ ਕੁੜੀ ਹੋਰ ਮਾਰ ਸੁੱਤਾ।
ਮੈਂ ਦੇਖਿਆ ਸੀ।
ਤੇ ਉਹ ਤਾਂ ਉਹਨਾਂ ਦੀ ਬੱਕਰੀ ਬਿਮਾਰ ਸੀਗੀ, ਉਹ ਹਾਰਨ ਮਾਰੀ ਗਿਆ ਗੱਡੀ ਦੇ, ਉਹਨਾਂ ਨੇ ਚੱਕ ਕੇ ਭੋਰਾ ਪਾਸੇ ਕਰਤੀ ਵੀ ਮੇਮਣਾ ਜਿਹਾ ਹੈਗਾ, ਜੇ ਹੋਰ ਕਿਤੇ ਸੱਟ ਫੇਟ ਲੱਗ ਗਈ ਸਾਡਾ ਨਾਂ ਲੱਗ ਜੂ।
ਲੈ।
ਤੈਨੂੰ ਕੀ ਲੱਗਿਆ ਵੀ ਉਹ ਚੋਰੀ ਕਰਕੇ ਲੈ ਕੇ ਜਾਣ ਲੱਗੇ ਸੀ?
ਉਦੋਂ ਬਾਅਦ ਚਾਰ ਵੀ ਪਾਏ ਤੇ ਤਾਂ ਤੈਨੂੰ ਨਹੀਂ ਪਤਾ ਹੈਗਾ।
ਪਾਇਆ ਚਾਰ ਨਾਲੇ ਕੁਛ ਹੋਰ।
ਕੀ ਲੱਛਣ ਕਰਦੇ ਆ?
ਆ ਫੋਕੀਆਂ ਗੱਲਾਂ ਨੇ, ਤੁਹਾਡੇ ਕੋਲ ਕੋਈ ਕੰਮ ਦੀ ਗੱਲ ਹੈਗੀ ਆ?
ਨਾ ਕੰਮ ਦੀ ਗੱਲ ਕੀ ਕਰੀਏ, ਚਾਹ ਨੀ ਪਾਣੀ ਦੀ ਤੜਕੀ, ਕੰਮ ਦੀ ਗੱਲ ਹੈਗੀ, ਕੰਮ ਦੀ ਗੱਲ ਕਿੱਥੇ ਰੇ?
ਆ ਦੇਖ ਲੈ ਬਾਪੂ, ਤੂੰ ਹੀ ਸਮਝਾ ਲਾ।
ਹੈ ਚਾਹ ਮੇਰੀ ਖੋਲੀ ਹੈ। ਓਏ ਕੁੜੀਏ ਗੱਲ ਛੱਡੋ ਭਾਈ, ਮੈਂ ਤਾਂ ਤੈਨੂੰ ਇਹ ਕਹਿਣਾ ਹੈ ਹੈ ਉਹ ਸ਼ੌਰੀਏ, ਕੋਈ ਹੁਣ ਕੋਈ ਇਹਦਾ ਕੋਈ ਆਪਾ ਆਪੂ ਕਰ ਲੈ, ਕੋਈ ਕਿਸੇ ਨੂੰ ਪੁੱਛ ਦੱਸ ਕਰ ਲੈ ਹੈ।
ਬਾਪੂ
ਇਹ ਇਹ ਮੂੰਹ ਇਹ ਉੱਤੇ ਉੱਤੇ ਪਾ ਦੇ ਹੈ। ਹੈ ਕੀ ਲੱਛਣ ਕਰਦੇ ਨੇ, ਰਾਤ ਨੂੰ ਨਹੀਂ ਸੌਣ ਦਿੰਦੇ ਹੈ।
ਬਾਪੂ ਮੇਰੀ ਗੱਲ ਸੁਣ, ਦੇਖ ਅਈ ਆਪਣੇ ਕੋਲ ਤਾਂ ਸੌ ਹੱਥ ਰੱਸਾ ਸਿਰੇ ਤੇ ਗੰਢ, ਮੇਰੇ ਕੋਲ ਤਾਂ ਇੱਕੋ ਗੱਲ ਆ। ਦੇਖ ਵਹਿਮ ਪਹਿਲਾਂ ਤਾਂ ਕਰਦੇ ਨਹੀਂ ਸੀ, ਹੁਣ ਮੈਨੂੰ ਤਾਂ ਭਾਈ ਪੂਰਾ ਵਹਿਮ ਹੋ ਗਿਆ। ਮੈਂ ਤਾਂ ਹੁਣ ਇਹ ਸੋਚਦੀ ਆ ਵੀ ਜਿਹੜੀ ਉਹ ਜੀਤੋ ਤਾਈ ਐ ਹਨਾ, ਉਹਦੇ ਕੋਲ ਜਾਂ ਤਾਂ ਜਾ ਕੇ ਆਵਾਂ ਜਾਂ ਉਹਨੂੰ ਘਰੇ ਬੁਲਾਵਾਂ, ਉਹਦੇ ਨਾਲ ਕਰਾਂ ਕੋਈ ਗੱਲਬਾਤ।
ਹਾਂ
ਉਹਨੇ ਆਪਦੇ ਘਰ ਦਾ ਇਲਾਜ ਕਰਾਇਆ।
ਅੱਛਾ।
ਹਾਂ, ਉਹਨਾਂ ਦੇ ਤਾਂ ਆਪ ਉਹਦਾ ਜਿਹੜਾ ਜੇਠ ਹੈ ਉਹ ਛੜਾ।
ਗੱਲ ਤਾਂ ਸੁਣ ਲੈ ਮੇਰੀ।
ਓਏ ਓਏ ਮੇਰੀ ਗੱਲ ਸੁਣੋ ਯਾਰ।
ਵੇ ਪਹਿਲਾਂ ਭੌਂਕਣੋਂ ਬੰਦ ਕਰ ਲਓ, ਗੱਲ ਤਾਂ ਕਰ ਲੈ
ਓਏ।
ਓਏ ਗੱਲ ਓਏ ਓਏ ਚੁੱਪ ਕਰੋ ਓਏ, ਚੁੱਪ ਕਰੋ, ਕੁੜੀ ਦੀ ਗੱਲ ਸੁਣ ਲਓ।
ਕੋਈ ਸਿਆਣੇ ਬੰਦੇ ਨਾਲ।
ਓਏ, ਯਾਰ ਇਹਦੀਆਂ ਗੱਲਾਂ ਨਾ ਸੁਣੋ ਇਹ ਤਾਂ ਸਾਨੂੰ ਘਰੋਂ ਕਢਾ ਦੂੰ।
ਓ ਸ਼ੇਰਾ ਬੋਲ, ਓ ਸ਼ੇਰਾ ਬੋਲ, ਮੈਂ ਮਾਰੂ ਤੱਤੀ ਤੱਤੀ ਚਾਹ ਪਾ ਦੂੰ।
ਬਾਪੂ ਗੱਲ ਪਹਿਲਾਂ ਮੇਰੀ ਸੁਣੋ, ਰਾਤ ਕੀ ਹੋਇਆ ਸੀ, ਰੌਲਾ ਜਿਹਾ ਪਾਈ ਜਾਂਦੇ ਸੀ ਉਹੀ।
ਲੈ ਦੇਖ ਲਾ।
ਦੱਸ ਦੇ ਭਾਈ।
ਅਗੇ ਸਾਰੀ ਰਾਤ ਰੀਲਾਂ ਨਾ ਗਈ, ਹੁਣ ਪੁੱਛਦਾ ਸੀ ਤਾਂ ਕੌਣ ਹੈ?
ਦੱਸ ਦੇ।
ਵੇ ਜਦੋਂ ਇੰਨਾ ਰੌਲਾ ਪੈਂਦਾ ਸੀ ਉਦੋਂ ਤਾਂ ਤੂੰ ਮੱਝਾਂ ਥੱਲੇ ਵੜਦਾ ਫਿਰਦਾ ਸੀ, ਹੈ ਹੁਣ ਪੁੱਛਦਾ ਕਿ ਰੌਲਾ ਕੀ ਹੈ? ਹੁਣ ਤੂੰ ਮਿੱਟੀ ਪਾ ਰਾਤ ਰੌਲੇ ਨੂੰ। ਬਾਪੂ ਮੈਂ ਐਂ ਕਹਿੰਦੀ ਆ ਵੀ ਜਿਹੜਾ ਉਹਦਾ ਜੇਠ ਆ ਛੜਾ ਹੈ, ਉਹਨੇ ਬਥੇਰਾ ਤੰਗ ਕੀਤਾ ਹੋਇਆ ਸੀ। ਆ ਘਰੇ ਰੋਜ਼ ਕਹਿੰਦਾ ਸੀ ਤੁਹਾਡੀ ਹਿੱਕ ਤੇ ਦੀਵਾ ਬਾਲੂ, ਤੁਹਾਡੀ ਜ਼ਮੀਨ ਵੇਚੂ, ਤੁਹਾਨੂੰ ਘਰੋਂ ਕੱਢ ਕੇ ਛੱਡੂ। ਦੇਖ ਲੈ ਇਹੋ ਜਿਹਾ ਇਲਾਜ ਕਰਾਇਆ ਤਾਈ ਨੇ, ਹੁਣ ਅੱਖ 'ਚ ਪਾਇਆ ਨਹੀਂ ਰੜਕਦਾ। ਜੇ ਤਾਈ ਕਹਿੰਦੀ ਆ ਬਹਿ ਜਾ ਤਾਂ ਬਹਿ ਜਾਂਦਾ, ਜੇ ਤਾਈ ਕਹਿੰਦੇ ਵੀ ਉੱਠ ਕੇ ਕੰਮ ਕਰ ਲਾ ਤਾਂ ਕੰਮ ਕਰਦਾ। ਦੇਖ ਲੈ।
ਹੋ ਬਾਪੂ ਇਹੋ ਜਿਹਾ ਲਿਆ ਓਏ ਕੋਈ ਇਹੋ ਜਿਹਾ ਸਾਧ, ਪਹਿਲਾਂ ਤਾਂ ਆਪਾਂ ਇਹਦਾ ਹੀ ਇਲਾਜ ਕਰਾਈਏ।
ਹੈ ਕੀ ਬੋਲਦੇ?
ਵੇ ਮੇਰਾ ਨੀ ਇਲਾਜ ਕਰਾਉਣ ਵਾਲਾ ਹੈਗਾ, ਵੇ ਮੇਰੇ ਸਿਰ ਤੇ ਹੀ ਤੁਹਾਡਾ ਘਰ ਚੱਲੀ ਜਾਂਦਾ। ਵੇ ਮੈਂ ਆ ਜਿਹੜੀ ਐ ਮੁੱਠੀ ਬੰਦ ਕਰਕੇ ਰੱਖਦੀ ਆ, ਵੇ ਜੇ ਲੋਕਾਂ ਦੀਆਂ ਤੀਵੀਆਂ ਵਾਂਗੂ ਮੈਂ ਇੱਕ ਅੱਠ ਦਿਨਾਂ ਦੇ ਵਿੱਚ ਚਾਰ ਚਾਰ ਸੂਟ ਸਿਉਵਾਂ ਤੇ ਪਾਵਾਂ ਐ ਚੜ੍ਹਦੇ ਤੇ ਚੜ੍ਹਦਾ ਕੱਪੜਾ, ਵੇ ਫੇਰ ਤੁਹਾਨੂੰ ਲੱਗ ਜੇ ਪਤਾ ਵੇ ਮੈਂ ਪੈਸੇ ਸਾਂਭ ਸਾਂਭ ਰੱਖਦੀ ਆ।
ਆਹੋ।
ਜਾਣਦਾ ਤੈਨੂੰ ਮੈਂ ਜਾਣਦਾ, ਤੀਜੇ ਦਿਨ ਸੁਨਾਮ ਜਾ ਵੜਦੀ ਆ।
ਹਾਂ।
ਦੇਖ ਲਓ।
ਲੋਕਾਂ ਦੀਆਂ ਚਾਰ ਲਿਆਉਂਦੇ ਨੇ, ਇਹਨੇ ਘੱਟ ਨੇ, ਆਪਦੇ ਅੱਠ ਲੈ ਕੇ ਆਉਂਦੀ ਆ ਇਹ।
ਵੇ ਮੇਰੀ ਮਾਂ ਮੇਰੀ ਮਾਂ ਆਉਂਦੀ ਹੈ ਜਦੋਂ ਮਿਲਣ, ਕਦੇ ਪੰਜ ਸੌ ਦੇਗੀ ਵਿਚਾਰੀ, ਕਦੇ ਸੱਤ ਸੌ ਦੇਗੀ। ਉਹ ਉਹਨਾਂ ਪੈਸਿਆਂ ਦੇ ਲੈ ਕੇ ਆਉਂਦੀ ਆ, ਤੁਹਾਡੇ ਪੈਸਿਆਂ ਦੇ ਨੀ ਲੈ ਕੇ ਆਉਂਦੀ।
ਆ ਮੇਰੇ ਭਾਈ ਨੂੰ ਵੀ ਦਵਾ ਦਿਆ ਕਰ ਕੁਛ ਫਿਰ।
ਕਿਉਂ ਨੰਗਾ ਹੈ?
ਹਾਂ ਨਾ ਗਾ।
ਹੁਣ ਮੈਂ ਕੋਠੇ ਤੇ ਜੋੜੀਆਂ ਲਾ ਲੈਂਦਾ, ਤੇਰੀ ਵਜ੍ਹਾ ਕਰਕੇ ਨਹੀਂ ਲੱਗੀਆਂ ਤੇਰੇ ਸੂਟ।
ਵੇ ਚੁੱਪ ਕਰ ਜਾ ਓਏ, ਜੋੜੀਆਂ ਲਾ ਦਿੰਦਾ ਵੇ, ਗੇਰ ਤਾਂ ਤੇਰਾ ਮਿੰਟ ਮਿੰਟ ਤੇ ਅੜਦਾ। ਇਹੋ ਜਿਹੀਆਂ ਤੂੰ ਜੋੜੀਆਂ ਲਾ ਦੇਂਗਾ। ਅੱਗੇ ਕੋਠੀ ਤੈਂ ਪਾਈ ਆ, ਆ ਬਾਪੂ ਨੇ ਪਵਾਈ ਆ, ਬਾਪੂ ਨੇ।
ਬਾਪੂ ਨੇ ਪਾਈ ਆ, ਬਾਪੂ ਨੇ ਵੀ ਡੱਕਾ ਥੋੜਾ ਤਾਂ ਸੀ ਕੁੱਟਿਆ ਨੇ।
ਉਹ ਬੜੀਆਂ ਮਿਹਨਤਾਂ ਕੀਤੀਆਂ, ਬੋਲਣ ਦਿੰਦੇ ਆ ਕਿਤੇ ਕੁੜੀਏ?
ਬਾਪੂ, ਜਿਹੜਾ ਕਹਿੰਦੇ ਹੁੰਦੇ ਆ ਬੇਲੜ ਬੰਦਾ ਹੋਵੇ ਨਾ, ਉਹ ਕਦੇ ਬੋਲਣ ਦਿੰਦਾ ਹੀ ਨਹੀਂ ਸਿਆਣੇ ਬੰਦੇ ਨੂੰ ਬੋਲਣ। ਅਸਲ 'ਚ ਬਾਪੂ ਗਲਤੀ ਤੁਹਾਡੀ ਆ ਭਾਈ, ਤੇਰੀ ਤੇ ਬੇਬੇ ਦੀ। ਇਹ ਢੂਏ ਚੜਾਏ ਹੋਏ ਨੇ। ਜੇ ਇਹ ਸ਼ੁਰੂ ਤੋਂ ਐ ਰੱਖੇ ਹੁੰਦੇ ਨਾ ਗੱਲ ਤੇ ਗੋਡਾ ਰੱਖ ਕੇ, ਤੇ ਹੁਣ ਨੂੰ ਬੋਲ ਜਾਂਦੇ, ਮਜਾਲ ਸੀ ਇਹਨਾਂ ਦੀ।
ਬਾਪੂ ਨੂੰ ਕਿਹਾ ਸੀ ਜਿੱਦਾਂ ਇਹਨੂੰ ਦੇਖਣ ਗਿਆ ਸੀ, ਉਹ ਮਹਾ ਬੇਪਸੰਦ ਕਰਦੇ, ਕਹਿੰਦਾ ਨਰਮ ਲੱਗਦਾ।
ਲੈ ਇਹਦੇ
ਉਹ ਨਾ ਨਾ, ਕੁੜੀ ਸਿਆਣੀ ਆ।
ਕੱਢ ਕੇ ਲਾਲ ਜਾਂ ਘੁੱਟ ਮਰੂਤੀ ਚ ਪੈ ਗਈ ਛਾਲ ਮਾਰ ਕੇ
ਦੇਖ ਦੇਖ ਕੀ ਲੱਛਣ ਕਰਦੇ ਆ।
ਉਹਦਾ ਗੱਲ ਜਿਹੜੇ ਪਾਸੇ ਮਰੂਤੀ ਬੈਠੀ ਸੀ ਨਾ, ਉਹੀ ਟਾਇਰ ਪੈਂਚਰ ਹੋਇਆ ਸੀ।
ਇਹ ਲੱਛਣ ਆ ਤੁਹਾਡੇ। ਹੈਂ?
ਪੈਂਚਰ ਹੋਇਆ ਮਾੜੇ ਭਾਗਾਂ ਵਾਲੀ ਤਾਂ ਪਹਿਲਾਂ ਦੀਦੀ ਦੀ ਉਹ।
ਉਹ ਮੈਂ ਤਾਂ ਕੁੜੀਏ ਤੈਨੂੰ ਇਹ
ਤੇ ਹੁਣ ਤੂੰ ਭਾਗਾਂ ਵਾਲੀ ਲਿਆਈ, ਤੂੰ ਲਿਆਈ ਭਾਗਾਂ ਵਾਲੀ। ਦੇਖੋ ਲੰਗਰ ਵਗਦੇ ਵੀ ਇਹਨੂੰ ਤਾਂ ਹਜੇ ਗੇਰ ਜੇ ਪਾਉਂਦੇ ਨੂੰ ਮਾੜਾ ਮੋਟਾ ਸਾਕ ਹੋ ਵੀ ਗਿਆ ਆ। ਜਿਹੇ ਜਿਹੇ ਤੇਰੇ ਲੱਛਣ ਨੇ ਨਾ, ਤੇਰਾ ਵੀ ਸਾਕ ਹੋ ਗਿਆ, ਤੂੰ ਮੇਰਾ ਨਾਂ ਵਟਾ ਵੀ ਦੇਖ ਲਈ।
ਆ ਦੇ- ਦੇਖ ਬਾਈ।
ਮੈਂ
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਕਿਵੇਂ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡੀ ਆਪਣੀ Hardeep kaur Babbu. ਤੇ ਦੋਸਤੋ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ ਤੇ ਬੜੀ ਮਿਹਨਤ ਨਾਲ ਬਣਾਈ ਹੈ, ਤੇ ਕਮੇਡੀ ਵੀਡੀਓ ਇਸ ਕਰਕੇ ਬਣਾਈ ਹੈ ਕਿਉਂਕਿ ਆਲੇ ਦੁਆਲੇ ਅੱਜ ਕੱਲ੍ਹ ਟੈਨਸ਼ਨਾਂ ਵੈਸੇ ਹੀ ਬਹੁਤ ਹੁੰਦੀਆਂ ਨੇ ਘਰਾਂ 'ਚ, ਆਪਣੇ ਆਪ ਦੇ ਘਰਾਂ 'ਚ ਬਹੁਤ ਹੁੰਦੀਆਂ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਾਣੇ ਖੁਸ਼ ਰਹੀਏ। ਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ, ਤੇ ਅ, ਤੁਹਾਡੀ ਸਪੋਰਟ ਦੀ ਬੜੀ ਜ਼ਰੂਰਤ ਹੁੰਦੀ ਹੈ ਜੀ।